ਕੀ ਕੀ ਕੰਮ ਕਰਦੇ ਅੱਜ ਅਸੀਂ ਜਿੰਡਿਆ ਹਾਰ ਕੇ ਚੁਣੋ ਜੀ ਦਾ ਪਹਿਲਾ ਹੀ ਪੜਾਵਾ ਤੇ ਸੰਗਤਾਂ ਦਾ ਪਿਆਰ ਤੇ ਸ਼ਾਹ ਦੇ ਕੇ ਬਹੁਤ ਮਾਨ ਨੂੰ ਖੁਸ਼ੀ ਹੁੰਦੀ ਹੈ ਕਿ ਸਰਕਾਰ ਨੂੰ ਬਹੁਤ ਜਿਆਦਾ ਪਿਆਰ ਆ ਤੇ ਬਹੁਤ ਹੀ ਸ਼ਾਹ ਸੰਗਤਾਂ ਬਹੁਤ ਜਿਆਦਾ ਪਿਆਰ ਦੇ ਰਹੀ ਹੈ ਇੱਕ ਵੱਡਾ ਚੋਣ ਪ੍ਰਚਾਰ ਅਕਬਾਲ জাফর ਭਾਜਪੀ ਨੂੰ ਚੁਣੌਤੀ ਦਿੰਦਾ ਹੈ ਬਿਕੋ ਅਸੀਂ ਤੇ ਪਹਿਲੀ ਵਾਰੀ ਹੁਣ ਆਏ ਆ ਉਹ ਵੀ ਸੰਗਤਾਂ ਦੀ ਅਪੀਲ ਮੰਨ ਕੇ ਆਏ ਸੀ ਸੰਗਤਾਂ ਦਾ ਹੀ ਫੈਸਲਾ ਬਾਕੇ ਗੁਰੂ ਮਹਾਰਾਜ ਦਾ ਓਟਾ ਸਟਾ ਲੈ ਕੇ ਚੱਲੇ ਆ ਉਹਨਾਂ ਨੇ ਜੋ ਫੈਸਲਾ ਕਰਨਾ ਉਹ ਹੀ ਕਿਸੇ ਕਿਸੇ ਨੂੰ ਵਿੱਚ ਲਾਉਤੀ ਨਹੀਂ ਜਿਹੜੇ ਕਿ ਮੁਦਦੇ ਆਂਦੇ ਮੁੱਦੇ ਪੰਜਾਬ 'ਚ ਇਹ ਹੀ ਆ ਕਿ ਪੰਜਾਬ ਦੇ ਨੌਜਵਾਨੀ ਨੂੰ ਬਚਾਇਆ ਜਾਊ ਨਸ਼ਿਆਂ ਦਾ ਬੁਲਤੋਂ ਖੰਡ ਪਾਈ ਜਾਊ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਊ ਪੰਜਾਬ ਦੇ ਬੰਦੀ ਸਿੰਘ ਜਿਹੜੇ 35-35 ਸਾਲਾਂ ਚੋ ਜੀਲ ਸੀ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਊ ਸਾਹਮਣੇ ਲਗਦਾ ਕਿ ਇਸ ਵਾਰ ਸੰਕਟਾ ਜਿਹੜੀਆਂ ਵਾਂ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜੀਆਂ ਉੱਤਰਦੀਆਂ ਹਾਂਜੀ ਸੰਗਤਾਂ ਦਾ ਪਿਆਰ ਵੇਖ ਕੇ ਜਿੱਥੇ-ਜਿੱਥੇ ਵੀ ਵਿਚਰੇ ਆ ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਆ ਸੰਗਤਾਂ ਦਾ ਵੇਖ ਕੇ ਅਨ ਨੂੰ ਲੱਗਦਾ ਹੈ ਕਿ ਸੋਨ ਦਾ ਸਾਰੀਆਂ ਜਿਹੜੀਆਂ ਉਹ ਮਤਵਾਲ ਦੇ ਹੱਥ ਜੀ ਆਉਣਗੀਆਂ ਪਿਛਮੀ ਮਾਰ ਪਰਮਜੀ ਖਾਲੜਾ ਨੂੰ ਚੋਨ ਦੇ ਵਿੱਚ ਖੜਾ ਕਰਕੇ ਪਰਮਜੀ ਖਾਲੜਾ ਨੂੰ ਹਾਰ ਦਾ ਨੂੰ ਵੇਖਣਾ ਪਿਆ ਸੀ ਇਸ ਵਾਰਕ ਨਹੀਂ ਸੰਗਤਾਂ ਜਿਹੜੀਆਂ ਉਹ ਇਸ ਤਰ੍ਹਾਂ ਦਾ ਕੁਝ ਕਰ ਮਿਹਰਬਾਨੀ ਸੀ ਹੋ ਸਕਦਾ ਉਦੋਂ ਜਿਹੜੀ ਕੋਈ ਕੋ ਗਲਤੀ ਹੋਈ ਐਰ ਦਾ ਨਾਂ ਦਾ ਐਰ ਦਾ ਉਹ ਗਲਤੀ ਨੂੰ ਨਾਂਦ ਰਹਾ ਜਾ ਸਕੇ ਪ੍ਰਸਾਦ ਜੀ ਤੋਂ ਅੱਜ ਜਿਵੇਂ ਪ੍ਰਚਾਰ ਕਰ ਰਹੇ ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਹੇ ਆ ਕੀ ਲੱਗਦਾ ਵਾ ਕੋਈ ਨਹੀਂ ਪ੍ਰਚਾਰ ਕਰਨਾ ਜਿੱਦਾਂ ਵੀ ਕੋਈ ਟਿੱਪਣੀਆਂ ਕਰੀ ਜਾਂਦਾ ਕਰੀ ਜਾਂਦਾ ਗੁਰੂਆਂ ਦਾ ਮਾਣ ਆਇਦਾ ਵੋਟਾਸਟਾ ਲੈ ਕੇ ਚੱਲੇ ਉਹਨਾਂ ਦੀ ਵੋਟ ਨਾਲ ਹੀ ਚੱਲੇ ਆ ਅਸੀਂ ਕਿਸੇ ਨੇ ਕੋਈ ਟਿੱਪਣੀ ਨਹੀਂ ਕਰਦੇ ਤਾਂ ਮੈਂ ਓਪਨ ਡਿਬੇਟ ਕੀਤੀ ਜਾਵੇ ਓਪਨ ਡਿਬੇਟ ਤੇ ਭਾਈ ਸਾਹਿਬ ਬਾਹਰ ਆਉਣਗੇ ਉਹ ਕਰਨਗੇ ਚਾਹੇ ਉਹ ਸੰਗਤ ਦੇ ਵਿੱਚ ਡਿਬੇਟ ਕਰ ਸਕਦਾ ਸੰਗਤ ਹੀ ਉਹਦਾ ਜਵਾਬ ਦੇ ਸਕਦਾ ਪ੍ਰਸਾਦ ਸਾਹਿਬ ਬੇਨਤੀ ਹੈ ਦਰਵਾਜ਼ਾ ਖੋਲੀ ਗੁਰੂ ਭਾਈ ਅਮਰਕੰਵਰ ਜੀ ਦਾ ਸੰਸਾਰ ਵਿੱਚ ਭਾਈ ਅੱਜ ਇਹ ਵੀ ਕਿ ਸਰੋਪ ਤੋਂ ਬਰੇ ਬਰੇ ਵਿਚਾਰ ਆਸਮਨ ਜਿਹੜਾ ਹੈਗਾ ਭਾਈ ਜਪਨਪਾਲ ਸਿੰਘ ਨੂੰ ਉਹ ਬਹੁਤ ਵਧੀਆ ਹੈਗਾ ਸੰਕਟਾਂ ਨੂੰ ਉਤਸ਼ਾਹ ਬਹੁਤ ਜ਼ਿਆਦਾ ਜਿਹੜੀ ਬਦਲਾਅ ਦੀ ਆਪਾਂ ਗੱਲ ਕਰਦੇ ਆਂ ਵੀ ਆਉਣਾ ਚਾਹੀਦਾ ਹੈਗਾ ਪਹਿਲਾਂ ਵੀ ਸਾਰੀਆਂ ਪੰਜਾਬ ਦੀਆਂ ਸੰਕਟਾਂ ਨੇ ਆਪ ਤੇ ਬਦਲਾਅ ਦੇ ਚੱਕਰ 'ਚ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ ਪਰ ਉਹ ਵੀ ਆਪ ਦੇ ਜਿਹੜੇ ਉਹਨਾਂ ਟੀਚਿਆਂ ਤੇ ਨਹੀਂ ਉਤਰੇਗੇ ਤਾ ਕਰਕੇ ਜਿਹੜਾ ਹੁਣ ਸੰਗਤਾਂ 'ਚ ਰੋਸ ਆ ਉਹਦੀ ਵਜ੍ਹਾ ਨਾਲ ਸਾਰਾ ਉਕਸ਼ਾ ਅੰਮ੍ਰਿਤਪਾਲ ਦੇ ਹੱਕ 'ਚ ਪੈ ਗਿਆ। ਇਹ ਪੰਥਕ ਹਲਕਾ ਮੰਨਿਆ ਜਾਂਦਾ। ਦੇਖੋ ਪਾਸਕ ਹਲਕਾ ਹਲਕਾ ਮੰਨਿਆ ਜਾਂਦਾ ਬਿਲਕੁਲ ਇਹ ਪੰਥਕ ਹਲਕਾ ਹੈਗਾ ਕਿਉਂਕਿ ਸਭ ਤੋਂ ਵੱਧ ਜੇ 84 ਤੋਂ ਬਾਅਦ ਮਾਰ ਚੱਲੀ ਆ ਫਰੀ ਅੰਮ੍ਰਿਤ ਸਾਹਿਬ ਸਾਹ ਤੋਂ ਬਾਅਦ ਉਹ ਖਡੂਰ ਸਾਹਿਬ ਹਲਕੇ ਨਹੀਂ ਚੱਲੀ ਆ ਇਤਿਹਾਸ ਵੀ ਇਥੋਂ ਇਹੀ ਕਰਦੇ ਆ ਵੀ ਪੰਥਕ ਹਲਕਾ ਆਪਦੇ ਯੋਧਿਆਂ ਦੇ ਹੱਕ 'ਚ ਠੜੂਗਾ। ਤੇ ਇਹਨਾਂ ਨੂੰ ਨਰਾਸ਼ ਨਰਾਸ਼ ਨਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪਊਗਾ। ਪੰਜਾਬ ਚ ਇੰਡਸਟਰੀ ਕੀ ਕੋਈ ਪਰੋਪਰ ਇਹ ਹੱਲ ਹੁੰਦਾ ਹੈ ਨਾ ਕਿ ਕਿਹਨੇ ਦੇਖੋ ਪੰਜਾਬ ਚ ਇੰਡਸਟਰੀ ਇਹ ਸਾਰੇ ਗਵਰਨਮੈਂਟ ਦੇ ਕੰਮ ਹੁੰਦੇ ਆ ਕਿ ਇੰਡਸਟਰੀ ਦਾ ਇਥੋਂ ਜਾਣ ਦਾ ਕੀ ਕਾਰਨ ਸੀਗਾ? ਇਹ ਸਵਾਲ ਤੁਸੀਂ ਸਾਡੇ ਤੋਂ ਵਜਾਏ ਜੀ ਗਵਰਨਮੈਂਟ ਨੂੰ ਪੁੱਛੋਗੇ ਤਾਂ ਉਹ ਇਸ ਦਾ ਬੈਟਰ ਜਵਾਬ ਦੇ ਸਕਦੇ ਆ ਪਰ ਇਹ ਫੇਲਿਅਰ ਆਫ ਦਾ ਗਵਰਨਮੈਂਟ ਹੁੰਦਾਗਾ ਵੀ ਜੇ ਕੋਈ ਇੰਡਸਟਰੀ ਜਾਂ ਕੋਈ ਆਪਾਂ ਕਹ ਲਈਏ ਫੈਕਟਰੀਜ਼ ਇੱਕ ਸਟੇਟ 'ਚ ਨਾ ਹੋਣਾ ਇਹ ਫੇਲਿਅਰ ਆਫ ਦਾ ਗਵਰਨਮੈਂਟ ਆ ਨਾ ਕਿ ਇਸ 'ਚ ਕੋਈ ਲੋਕਾਂ ਦਾ ਕੰਮ ਹੁੰਦਾ ਆ ਆਪਦੇ ਏਰੀਏ ਨੂੰ ਡਿਵੈਲਪ ਕਰਨਾ ਇਹ ਗਵਰਨਮੈਂਟ ਦਾ ਪਹਿਲਾ ਖਰਚ ਹੁੰਦਾ ਹੈਗਾ ਉਸ 'ਚ ਉਹ ਫੇਲ ਹੋਏ ਆ ਦੇਖੋ ਇੱਕ ਦੇਖੋ ਉਹ ਸਾਡੀ ਪੰਥਕ ਪਾਰਟੀ ਨੂੰ ਦੇ ਨੁਮਾਇੰਦੇ ਆ ਜਿਨ੍ਹਾਂ ਨੇ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆ ਕੇ ਸਾ ਜਿਹੜਾ ਹੁਣ ਆਵਾਮ ਚ ਜਾਂ ਸੰਗਤਾਂ ਚ ਰੋਸ ਆਇਆ ਉਹ ਸਿਰਫ ਇਸ ਕਰਕੇ ਆਇਆ ਵੀ ਜਿਹੜੀ ਸਾਡੀ ਪੰਥਕ ਪਾਰਟੀ ਸੀ ਉਹ ਆਪਣੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆ ਤੇ ਜਿਹਦੇ ਕਰਕੇ ਵੀ ਹੁਣ ਇਹ ਲੋੜ ਆ ਸਮੇਂ ਦੀ ਲੋੜ ਆ ਅਮਰਪਾਲ ਨੂੰ ਇਲੈਕਸ਼ਨ ਚ ਖੜੇ ਕਰਨ ਦੀ ਤਾਂ ਉਹ ਲੋੜ ਦੇ ਮੁਤਾਬਕ ਹੀ ਇਹ ਚੀਜ਼ ਹੋਈ ਹੈ ਦੇਖੋ ਇਹਦਾ ਪੋਲੀਟਿਕਲ ਸਟੈਂਡਸ ਹੁੰਦੇ ਆ ਕਿ ਆਪੋਨੈਂਟਸ ਦੇ ਉਹ ਚੱਲ ਰਹੇ ਆ ਜੀ ਇਹਦੇ ਬਾਰੇ ਦੇਖੋ ਜੇ ਆਪਾਂ ਕਹਿ ਲਈਏ ਅਸੀਂ ਇੱਕ ਪੰਥਕ ਧਿਰ ਵੱਜੋਂ ਇੱਕ ਪੰਥਕ ਕੈਂਡੀਡੇਟ ਨੂੰ ਲਾਂਚ ਕੀਤਾਗਾ ਜਿਹੜੀ ਇਹ ਪੋਲੀਟਿਕਲ ਸਟੈਂਡਸ ਆ ਇਹ ਛੋਟੇ ਮੋਟੇ ਗੱਲਾਂ ਇਸ ਚ ਇਲੈਕਸ਼ਨ ਚ ਚੱਲਦੀਆਂ ਹੀ ਨੇ ਕਿਹੜੀ ਪਾਰਟੀ ਦਾ ਮੈਚ ਦੇਖੋ ਫਾਈਟ ਜੇ ਆਪਾਂ ਗੱਲ ਕਰੀਏ ਕੋਈ ਪਾਰਟਿਕੂਲਰ ਫਾਈਟ ਨਹੀਂ ਹੁੰਦੀ ਕਿ ਇਹ ਇਲੈਕਸ਼ਨਸ ਆ ਜੀ 올 ਆਰ ਇਕੁਅਲ ਅਸੀਂ ਵੀ ਆਪਦਾ ਜੋਰ ਲਾਵਾਂਗੇ ਉਹ ਵੀ ਆਪਦਾ ਜੋਰ ਲਾ ਰਹੇ ਹਾਂ ਚੋਣ ਪ੍ਰਚਾਰ ਬਹੁਤ ਹੀ ਚੜ੍ਹਦੀ ਕਲਾ ਵਿੱਚ ਹੋ ਰਿਹਾ ਜੀ ਭਾਈ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਸਾਰੀ ਸੰਗਤ ਸਮਝ ਲਓ ਵੀ ਇੱਕ ਪਾਸੜ ਸਾਰਾ ਇਹ ਚੋਣ ਹੋਊਗੀ ਸਾਰੀਆਂ ਪਾਰਟੀਆਂ ਇੱਕ ਪਾਸੇ ਹੋਣਗੀਆਂ ਭਾਈ ਅਮਰਪਾਲ ਸਿੰਘ ਜੀ ਆਜ਼ਾਦ ਹੋ ਕੇ ਵੀ ਇਕੱਲੇ ਰਹਿਣਗੇ ਪਹਿਲਾਂ ਵੀ ਆਜ਼ਾਦ ਮੰਗਦੇ ਵੀ ਆਜ਼ਾਦੀ ਤੇ ਹੁਣ ਖੜੇ ਵੀ ਆਜ਼ਾਦੀ ਕਿਹੜੀਆਂ ਕਿਹੜੀਆਂ ਪਾਰਟੀਆਂ ਵਿੱਚ ਤੁਹਾਡੇ ਬੰਦੇ ਜਿਹੜੀਆਂ ਸਾਡੇ ਸ਼ਕਤੀਕ ਵਿੱਚ ਕਿਹੜੇ ਕਿਹੜੇ ਪਾਰਟੀਆਂ ਤੋਂ ਆ ਗਏ ਆ ਹਾਂਜੀ ਸਾਰੀਆਂ ਜਿੱਥੇ ਬੰਦੀਆਂ ਜੀ ਸਾਡੇ ਕੋਲ ਅਕਾਲੀ ਦਲ ਦੇ ਅੱਜ ਜਿੰਨੇ ਵੀ ਤੁਸੀਂ ਸੰਗਤ ਵੇਖਦੇ ਪੈ ਜੇ ਇਹ ਸਾਰੀ ਇਹ ਪਹਿਲਾਂ ਜੋ ਵੀ ਰਵਾਇਤੀ ਪਾਰਟੀਆਂ ਦੇ ਵਿੱਚੋਂ ਸਾਰੀ ਇੱਧਰ ਕਨਵਰਟ ਹੋਈ ਆ ਅਕਾਲੀ ਦਲ ਦੇ ਨਾਲ ਸਾਰੇ ਤੁਸੀਂ ਵੇਖੋ ਕਿੰਨੇ ਪੱਗਾਂ ਵਾਲੇ ਨੀਲੀਆਂ ਪੱਗਾਂ ਵਾਲੇ ਸਿੰਘ ਸਾਡੇ ਨਾਲ ਆ ਇਹ ਇਹ ਪਹਿਲਾਂ ਅਕਾਲੀ ਖਵਾਉਂਦੇ ਸੀ ਫਿਰ ਆਮ ਆਦਮੀ ਪਾਰਟੀ ਵਿੱਚ ਫਿਰ ਕਨਵਰਟ ਹੋ ਗਏ ਇਹੋ ਹੀ ਲੋਕ ਅੱਜ ਭਾਈ ਅਮਰਪਾਲ ਸਿੰਘ ਨਾਲ ਕਿਉਂਕਿ ਇਹਨਾਂ ਨੇ ਸਾਰੀਆਂ ਪਾਰਟੀਆਂ ਦਾ ਸਵਾਦ ਵੇਖ ਲਿਆ ੱਟਕੇ ਖਾ ਕੇ ਵੇਖ ਲੇ ਲੋਕਾਂ ਨੂੰ ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਨਿਰਾਸ਼ਾ ਹੀ ਮਿਲੀ ਹੈ ਕਿਹੜੇ ਕਿਹੜੇ ਮੁੱਦੇ ਰਹਿਣ ਕਿਤੇ ਮੁੱਦੇ ਸਭ ਤੋਂ ਪਹਿਲਾਂ ਤੇ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ ਜੀ ਸਭ ਤੋਂ ਪਹਿਲਾਂ ਕਿਉਂਕਿ ਜਿਹੜੇ ਪੰਜਾਬੀ ਅੰਦਰ ਆ ਜੇ ਆਪਾਂ ਉਹਨਾਂ ਦੀ ਬਾਣੀ ਫੜਦੇ ਤੇ ਫਿਰ ਫਾਇਦਾ ਵੀ ਕੋਈ ਨਹੀਂ ਸਾਡੇ ਜਿੱਤਣ ਦਾ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ ਬਾਦ ਵਿੱਚ ਪੰਜਾਬ ਪੱਖੀ ਜੋ ਵੀ ਗੱਲਬਾਤ ਹੋਊਗੀ ਉਹ ਵਿਚਾਰ ਵਟਾਂਦਲਾ ਕਰਕੇ ਚੱਲੂਗਾ ਪਰ ਇਹ ਗੱਲ ਮੈਂ ਕਲੀਅਰ ਕਰ ਦਿਆਂ ਵੀ ਅਸੀਂ ਆਟਾ ਦਾਲ ਤੇ ਗਲੀਆਂ ਨਾਲੀਆਂ ਵਾਲੀਆਂ ਗੱਲਾਂ ਅਸੀਂ ਨਹੀਂ ਕਰਾਂਗੇ ਇਹੋ ਤੇ ਕੰਮ ਕਰਾਂਗੇ ਕੰਮ ਇਹੋ ਹੀ ਹੋਣਗੇ ਜੀ ਨਸ਼ਾ ਤੇ ਬਹੁਤ ਹੀ ਗਲਤ ਮੁੱਦਾ ਵਾਰੀ ਇੱਥੇ ਨਸ਼ਾ ਨਸ਼ਾ ਸਭ ਤੋਂ ਵੱਡੀ ਜਿਹੜੀ ਇੱਥੇ ਲਹਿਣਤ ਆ ਉਹ ਸਾਡੇ ਏਰੀਆ ਵਿੱਚ ਹੁਣ ਜੰਡਿਆਲਾ ਗੁਰੂ ਸਾਡਾ ਏਰੀਆ ਵਾ ਜਿਹੜੇ ਆਲਾ ਗੁਰੂ ਦੇ ਵਿੱਚ ਨਸ਼ਾ ਤੁਸੀਂ ਮੁੰਡੇ ਤੇ ਵੇਖੋਗੇ ਡਿੱਗੇ ਕੁੜੀਆਂ ਰੋਜ਼ ਦੇਖਦੀਆਂ ਵਾ ਕੋਈ ਇਹ ਸਾਨੂੰ ਨਹੀਂ ਰਹੁੰਦੀਆਂ ਇਹ ਕਿਸੇ ਪ੍ਰਸ਼ਾਸਨ ਨੂੰ ਪੁਲਿਸ ਨੂੰ ਨਜ਼ਰ ਨਹੀਂ ਆਉਂਦੀਆਂ ਸ਼ਾਮ ਨੂੰ ਤੁਸੀਂ ਆ ਕੇ ਵੇਖੋ 10 ਵਜੇ ਵੀ ਕੁੜੀਆਂ ਸਿਗਰਟਾਂ ਪੀ ਕੇ ਸੜਕਾਂ ਤੇ ਘੁੰਮਦੀਆਂ ਵਾ ਪਰ ਕੋਈ ਵੀ شریف ਬੰਦਾ ਬੋਲਦਾ ਨਹੀਂ ਜਦੋਂ شریف ਕੀ ਚੁੱਪ ਕਰ ਜਾਂਦੀ ਆ ਉਦੋਂ ਹੀ ਕੰਮ ਸਾਰਾ ਖਰਾਬ ਹੁੰਦਾ ਵਾ ਹੁਣ شریف ਸਾਰੇ ਚੁੱਪ